ਜਲਦੀ ਕੱਢ, ਜਲਦੀ ਕੱਢ।
ਓਕੇ।
ਹਾਂ ਸਰ, ਹਾਂ ਜੀ ਸਰ, ਇੱਥੇ ਪਹੁੰਚੇ ਹੋ ਕਾਲਜ, ਕੀ ਕਹਿਣਾ ਚਾਹੁੰਦੇ?
ਹਾਂਜੀ ਸਰ, ਅੱਜ ਐਸਸੀਡੀ ਕਾਲਜ ਲੁਧਿਆਣਾ ਦੇ ਵਿੱਚ ਪਹੁੰਚੇ ਹਾਂ। ਜ਼ੋਨਲ ਯੂਥ ਫੈਸਟੀਵਲ ਹੈ, ਬੜਾ ਇਤਿਹਾਸਿਕ ਕਾਲਜ ਹੈ ਔਰ ਬੜੀ ਸ਼ਾਨਦਾਰ ਜੋ ਹੈ ਹਿਸਟਰੀ ਇਸ ਕਾਲਜ ਦੀ ਰਹੀ ਹੈ। ਐਲੂਮਨਾਈ ਹੈ ਜਿਹੜੀ, ਕਈ ਵੱਡੇ ਕੱਦਾਵਰ ਲੋਕ ਇੱਥੋਂ ਨਿਕਲ ਕੇ ਗਏ ਨੇ, ਜਿਨ੍ਹਾਂ ਨੇ ਇਕੱਲੇ ਲੁਧਿਆਣੇ ਦਾ ਨਹੀਂ, ਪੰਜਾਬ ਦਾ ਨਹੀਂ, ਪੂਰੇ ਦੇਸ਼ ਦਾ ਨਾਮ ਜਿਹੜਾ ਉਹ ਰੌਸ਼ਨ ਕੀਤਾ। ਸੋ ਅੱਜ ਪ੍ਰਿੰਸੀਪਲ ਸਾਹਿਬ ਦਾ, ਮੇਰੇ ਸਾਥੀ ਪਰਮਵੀਰ ਹੋਣਾਂ ਦਾ, ਸਾਰੇ ਸਾਥੀਆਂ ਦਾ, ਐਮਐਲਏ ਸਾਹਿਬ ਦਾ, ਸਾਰਿਆਂ ਦਾ ਹੁਕਮ ਹੋਇਆ ਸੀਗਾ ਕਿ ਇੱਥੇ ਪਹੁੰਚਣਾ, ਤਾਂ ਉਹਨਾਂ ਨੂੰ ਮਿਲਣ ਲਈ ਪਹੁੰਚੇ ਹਾਂ। ਔਰ ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇੱਥੋਂ ਸਟੂਡੈਂਟਸ ਪੜ੍ਹ ਕੇ ਨਿਕਲਣਗੇ ਜਿਹੜੇ ਉਹ ਦੇਸ਼ ਦੇ ਵਿੱਚ ਲੁਧਿਆਣੇ ਦਾ ਔਰ ਇਸ ਕਾਲਜ ਦਾ ਨਾਮ ਰੌਸ਼ਨ ਕਰਨਗੇ।
ਸਰ, ਕਿਸ ਤਰ੍ਹਾਂ ਇਸ ਤਰ੍ਹਾਂ ਦੇ ਫੈਸਟੀਵਲ ਹੋਣੇ ਚਾਹੀਦੇ ਆ?
ਡੈਫੀਨਿਟਲੀ ਹੋਣੇ ਚਾਹੀਦੇ ਨੇ ਜੀ। ਇਹ ਏਜ ਇਹੋ ਜਿਹੀ ਹੈ ਔਰ ਇਹ ਸਟੇਜ ਇਹੋ ਜਿਹੀ ਹੈ ਕਿ ਜਿੰਨਾ ਸਿਰਫ ਇਕੱਲੀ ਪੜ੍ਹਾਈ ਨਹੀਂ, ਤੁਸੀਂ ਜਿਹੜੀਆਂ ਬਾਕੀ ਕੋ ਕਰਿਕੂਲਰ ਐਕਟੀਵਿਟੀਜ਼ ਨੇ, ਯੂਥ ਫੈਸਟੀਵਲਸ ਨੇ ਜਿਹੜੇ, ਇਹ ਆਪਣੇ ਤਾਂ ਵੈਸੇ ਹੀ ਜੋ ਪੰਜਾਬੀ ਨੇਚਰ ਹੈ, ਉਹ ਵੈਸੇ ਹੀ ਜ਼ਿੰਦਗੀ ਨੂੰ ਕਿਵੇਂ ਮਾਣਨਾ ਹੈ, ਜ਼ਿੰਦਗੀ ਨੂੰ ਕਿਵੇਂ ਇੰਜੋਏ ਕਰਨਾ ਹੈ, ਉਹ ਆਪਣੇ ਨੇਚਰ ਦੇ ਵਿੱਚ ਹੈ। ਤਾਂ ਮੈਂ ਸਮਝਦਾ ਕਿ ਇਹ ਨੇ ਜਿਹੜੇ ਬੌਂਡਿੰਗ ਹੈ ਸਟੂਡੈਂਟਸ ਦੀ ਆਪਸ ਦੇ ਵਿੱਚ, ਟੀਚਰਸ ਦੇ ਨਾਲ, ਬਹੁਤ ਵਧੀਆ ਮਜ਼ਬੂਤ ਕਰਦੀ ਹੈ। ਸੋ ਬਹੁਤ ਵਧੀਆ ਇਨੀਸ਼ੀਏਟਿਵ ਹੈ ਜੀ।
ਓਕੇ ਭਾਈ। ਹਾਂਜੀ ਭੋਲਾ ਜੀ, ਕੀ ਕਹਿਣਾ
ਇੱਧਰ ਆ ਜਾਓ, ਇੱਧਰ ਸਾਈਡ ਤੇ ਆ ਜਾਓ। ਆ ਗਿਆ, ਆ ਗਿਆ।
ਇੱਕ ਮਿੰਟ, ਆ ਗਏ ਯਾਰ। ਹਾਂਜੀ ਭੋਲਾ ਜੀ, ਕੀ ਕਹਿਣਾ ਚਾਹੁੰਦੇ?
ਅੱਜ ਯੂਥ ਫੈਸਟੀਵਲ ਜਿਹੜਾ ਚੱਲ ਰਿਹਾ ਗੌਰਮੈਂਟ ਕਾਲਜ, ਐਸਡੀ ਕਾਲਜ ਦੇ ਵਿੱਚ, ਉਹਦੇ ਵਾਸਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਬਹੁਤ ਧੰਨਵਾਦ ਕਰਦਾ ਸਾਰੇ ਹੀ ਕਾਲਜ ਦੇ ਸਾਰੇ ਹੀ ਸਟਾਫ ਦਾ, ਖਾਸ ਕਰਕੇ ਪ੍ਰਿੰਸੀਪਲ ਸਾਡੇ ਜਿਹੜੇ ਗੁਰਸ਼ਰਨ ਸਿੰਘ ਜੀ ਸੰਧੂ ਸਾਹਿਬ ਨੇ, ਬਹੁਤ ਇੰਟੈਲੀਜੈਂਟ, ਬਹੁਤ ਪੜ੍ਹੇ ਲਿਖੇ, ਬਹੁਤ ਹੀ ਕਾਬਲ ਨੇ। ਤੇ ਔਰ ਅੱਜ ਜਿਹੜਾ ਯੂਥ ਫੈਸਟੀਵਲ ਚੱਲ ਰਿਹਾ ਤੇ ਲੋੜ ਆ ਆਪਣੇ ਸਮੇਂ ਦੀ, ਕਿਉਂਕਿ ਯੂਥ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਇਸ ਤਰ੍ਹਾਂ ਦੇ ਫੈਸਟੀਵਲ ਕਰਾਉਣਾ, ਉਹਨਾਂ ਯੂਥ ਨੂੰ, ਨੌਜਵਾਨਾਂ ਨੂੰ ਖੇਡਾਂ ਨਾਲ ਜੋੜਨਾ, ਇਹ ਸਮੇਂ ਦੀ ਲੋੜ ਆ। ਤੇ ਅੱਜ ਸਾਡੀ ਆਮ ਆਦਮੀ ਪਾਰਟੀ ਸਰਕਾਰ ਤੇ ਔਰ ਸਾਡੇ ਪ੍ਰਧਾਨ ਸਾਹਿਬ ਆਏ ਨੇ ਆਮ ਆਦਮੀ ਪਾਰਟੀ ਦੇ, ਔਰ ਜੀ, ਸਰਸ ਮੇਲਾ ਵੀ ਚੱਲ ਰਿਹਾ।
ਸਰਸ ਮੇਲਾ ਵੀ ਲਗਾਇਆ ਗਿਆ।
ਤੇ ਕਹਿਣ ਦਾ ਮਤਲਬ ਸਰਕਾਰ ਦਾ ਇੱਕੋ ਮਕਸਦ ਆ ਵੀ ਹੈਲਥ, ਐਜੂਕੇਸ਼ਨ ਤੇ ਇੰਪਲਾਇਮੈਂਟ। ਤੇ ਐਜੂਕੇਸ਼ਨ ਮਤਲਬ ਕਿ ਹਾਇਰ ਐਜੂਕੇਸ਼ਨ ਇੱਥੋਂ ਕਾਲਜ 'ਚ ਮਿਲਦੀ ਆ ਔਰ ਇਹ ਕਾਲਜ ਦੀ ਮਤਲਬ ਕਿ ਹੋਰ ਵੀ ਮਹੱਤਤਾ ਵਾ ਤੇ ਇੱਥੋਂ ਬਹੁਤ ਹੀ ਮਤਲਬ ਕਿ ਕਹਿੰਦੇ ਸਕਦੇ ਆ ਵੀ ਪੂਰੇ ਦੇਸ਼ ਦੀ ਜਿਹਨਾਂ ਸੇਵਾ ਕੀਤੀ ਹੈ, ਇੱਥੋਂ ਪੜ੍ਹ ਕੇ ਗਏ ਨੇ। ਤੇ ਔਰ ਉਹ ਗੌਰਮੈਂਟ ਕਾਲਜ ਇੱਕ ਬਹੁਤ ਮਸ਼ਹੂਰ ਕਾਲਜ ਆ। ਔਰ ਮੈਂ ਉਹ ਸਮਾਂ ਜਾਣਦਾ ਜਦੋਂ ਮੈਂ ਪੜ੍ਹਦਾ ਹੁੰਦਾ ਸੀਗਾ, ਜਦੋਂ ਗੱਲ ਕਰਦੇ ਸੀ ਵੀ ਗੌਰਮੈਂਟ ਕਾਲਜ, ਤੇ ਮਾਣ ਮਹਿਸੂਸ ਕਰਦਾ ਵੀ ਗੌਰਮੈਂਟ ਕਾਲਜ ਪੜ੍ਹ ਰਿਹਾ ਮੈਂ। ਤੇ ਬਹੁਤ ਵਧਾਈ ਦਿੰਦਾ ਅੱਜ ਦੇ ਯੂਥ ਫੈਸਟੀਵਲ ਦੀ ਔਰ ਅਪੀਲ ਕਰਦਾ ਸਾਰੇ ਹੀ ਯੂਥ ਨੂੰ ਬਿਲਕੁਲ।
ਚਾਹੀਦੇ ਆ।
ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਗਿਆ ਦੇਖਿਆ ਜਾਵੇ।
ਹਾਂ, ਬਿਲਕੁਲ, ਸਾਰੇ ਹੀ ਪੰਜਾਬੀ ਕਲਚਰ ਨੂੰ ਪ੍ਰਮੋਟ ਕੀਤਾ ਗਿਆ ਤੇ ਯੂਥ ਨੂੰ ਮੈਂ ਇਹੀ ਅਪੀਲ ਕਰਦਾ, ਆਓ ਇਕੱਠੇ ਹੋ ਕੇ ਆਪਾਂ ਨਸ਼ਿਆਂ ਤੋਂ ਬਚ ਕੇ ਤੇ ਆਪਾਂ ਖੇਡਾਂ ਨਾਲ ਜੁੜੀਏ, ਇਸ ਤਰ੍ਹਾਂ ਦੇ ਫੈਸਟੀਵਲ ਕਰਾਈਏ ਔਰ ਆਪਣੀ ਹੈਲਥ ਨੂੰ ਠੀਕ ਕਰਕੇ, ਕਿਉਂਕਿ ਹੈਲਥ is wealth. ਤੇ ਔਰ ਆਪਾਂ ਆਪਣੇ ਮਾਂ-ਬਾਪ ਦਾ ਸਤਿਕਾਰ ਕਰੀਏ, ਅਧਿਆਪਕਾਂ ਦਾ ਸਤਿਕਾਰ ਕਰੀਏ, ਕਿਉਂਕਿ ਯੂਥ ਨੂੰ ਬੇਨਤੀ ਹੈ ਤੇ ਜੇ ਆਪਾਂ ਆਪਣੇ ਦੋਸਤ ਮਿੱਤਰ ਬਣਾਉਣੇ ਬਣਾਉਣੇ ਚਾਹੀਦੇ ਆ, ਪਰ ਸਭ ਤੋਂ ਸੱਚੇ ਤੁਹਾਡੇ ਦੋ ਹੀ ਦੋਸਤ ਨੇ, ਮਾਂ-ਬਾਪ ਤੇ ਦੂਜਾ ਅਧਿਆਪਕ, ਜਿਹੜਾ ਜਦੋਂ ਤੁਸੀਂ ਵੱਧਦੇ ਹੋ, ਆਪਣੇ ਉੱਚੇ ਅਹੁਦੇ ਤੇ ਜਾਂਦੇ ਹੋ ਉਹਨਾਂ ਤੋਂ ਉੱਚੇ, ਤੇ ਉਹ ਖੁਸ਼ੀ ਮਹਿਸੂਸ ਕਰਦੇ ਆ, ਨਹੀਂ ਤਾਂ ਦੋਸਤ ਮਿੱਤਰ ਜੈਲਸੀ ਮਹਿਸੂਸ ਕਰਦੇ, ਇੱਥੇ ਤੱਕ ਭਰਾ ਵੀ ਕਰਨ ਲੱਗ ਜਾਂਦੇ ਜੈਲਸੀ। ਤੇ ਮੈਂ ਯੂਥ ਨੂੰ ਇਹੀ ਬੇਨਤੀ ਕਰੂੰਗਾ, ਆਪਣੇ ਮਾਂ-ਬਾਪ ਦਾ ਸਤਿਕਾਰ ਕਰੋ, ਉਹਨਾਂ ਦੇ ਕਹਿਣੇ ਮੁਤਾਬਕ ਚੱਲੋ, ਆਪਣੇ ਅਧਿਆਪਕ ਦਾ, ਗੁਰੂ ਦਾ ਸਤਿਕਾਰ ਕਰੋ, ਉਹਦੇ ਕਹਿਣੇ ਮੁਤਾਬਕ ਚੱਲੋਗੇ ਤੇ ਫਿਰ ਹਮੇਸ਼ਾ ਤਰੱਕੀ ਦੇ ਰਾਹ ਤੁਹਾਡੇ ਵਾਸਤੇ ਖੁੱਲ੍ਹੇ ਨੇ।
ਅੱਜ ਕੌਣ ਕੌਣ ਆਇਆ ਜੀ ਉਰੇ?
ਅੱਜ ਸਾਡੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਪੰਜਾਬ ਦੇ ਸ਼੍ਰੀ ਅਮਨ ਅਰੋੜਾ ਜੀ ਪਹੁੰਚੇ ਹੋਏ ਨੇ ਤੇ ਔਰ ਸਾਡੇ ਸਾਰੇ ਸਾਥੀ, ਸਾਡੇ ਪ੍ਰਿੰਸੀਪਲ ਇੰਦਰਜੀਤ ਕੌਰ ਮੇਹਰ ਇੱਥੇ ਪਹੁੰਚੇ ਹੋਏ ਨੇ ਤੇ ਔਰ ਬਹੁਤ ਆਨੰਦ ਆਉਂਦਾ। ਪਹਿਲਾਂ ਹੀ ਮੈਂ ਇੱਕ ਦਿਨ ਹੋ ਗਿਆ ਤੇ ਬਹੁਤ ਆਨੰਦ ਆਉਂਦਾ, ਮਤਲਬ ਕਿ ਐਕਟਿੰਗ ਦੇਖ ਕੇ, ਮਤਲਬ ਕਿ ਸਟੇਜ ਪ੍ਰੋਗਰਾਮ ਦੇਖ ਕੇ, ਔਰ ਪਤਾ ਲੱਗਦਾ ਕਲਾ ਕਿ ਕਲਾ ਆਪਣੇ ਅੰਦਰ ਹੈ ਤੇ ਕਲਾ ਪੇਸ਼ ਕੀਤੀ ਬੱਚਿਆਂ ਨੇ, ਸਟੂਡੈਂਟ ਨੇ ਕਲਾ ਪੇਸ਼ ਕੀਤੀ ਤੇ ਔਰ ਲੱਗ ਰਿਹਾ ਵੀ ਨੈਚੁਰਲ ਚੀਜ਼ ਦਿਖਾਈ ਹੈ। ਤੇ ਆਓ ਇਕੱਠੇ ਹੋ ਕੇ ਆਪਾਂ ਆਪਣੇ ਦੇਸ਼ ਦੀ, ਖਾਸ ਕਰਕੇ ਯੂਥ ਨੂੰ ਇਹੀ ਕਹੂੰਗਾ ਵੀ ਆਪਣੀ ਸਿਹਤ ਨੂੰ ਸੰਭਾਲ ਕੇ, ਨਸ਼ਿਆਂ ਤੋਂ ਬਚ ਕੇ ਤੇ ਆਪਾਂ ਆਪਣੇ ਜਿੱਥੇ ਪਰਿਵਾਰ ਨੂੰ ਤਰੱਕੀ ਤੇ ਲੈ ਕੇ ਜਾਈਏ, ਉੱਥੇ ਆਪਣੇ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਈਏ। ਬਹੁਤ ਧੰਨਵਾਦ।
जी मैम, आपने कौन सा परफॉर्मेंस किया आपने?
हमने स्किट करी थी और हमारा प्राइज आ गया। हमें बहुत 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 खुशी है हमारे इतनी
बहुत ज्यादा, बहुत ज्यादा खुशी है कि हमारी मेहनत कुछ रंग लाई है।
वेरी हैप्पी, we deserve it.
इसके लिए हमने बहुत ज्यादा मेहनत की और हम डिजर्व कर
कब से तैयारी कर रहे थे आप? कब से तैयारी कर रहे थे?
हाँ जी,
एक महीने से कर रहे थे हम ये, दो महीने से काम और इतना
नहीं नहीं, 2 महीने से, 2 महीने से कर
कैसा लगा आपको यहाँ पे?
बहुत अच्छा लग रहा है, जैसे कि कोई अचीवमेंट ले ली हमने, बहुत ज्यादा, मतलब कि तारे तोड़ के ले आए हैं हम, ऐसी अचीवमेंट लग रही है हमें।
बहुत बहुत ज्यादा।
कौन सा रोल किया था आपने?
मैंने बाबा बनी थी मैं।
अच्छा जी,
हाँ जी।
करके दिखा दो दीदी।
और मैं ये भी बनी थी।
मैं नर्स बनी थी, मैं काली कलूटी नर्स बनी थी।
और वो पुलिस वाला बना था।
मैं हरियाणवी पुलिस, हरियाणा पुलिस।
और
मेरे पास बच्चा था जो एक चमत्कारी बच्चा था, इन सबको वो बच्चा चाहिए था।
She was the main lead. Yeah, she was the main lead.
क्या ऐसे प्रोग्राम होने चाहिए?
बिल्कुल होने चाहिए।
Of course होनी चाहिए, हंसना तो भाई हर कोई पसंद करता है।
हाँ, हंसना नहीं, इससे बहुत ज़्यादा कॉन्फिडेंस आता है स्टेज पे उतरने का।
या
जब हम उस स्टेज पे चढ़ते हैं तब हम बहुत कुछ फील कर रहे होते हैं, तो यस, होने चाहिए ये प्रोग्राम।
अगर हम इंटरजोनल जाते तो हमें और मजा आता।
या इंटरजोनल।
ओके।
पर को अगली बार दीदी।